ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਦੋ ਵਿਧਾਇਕਾਂ ਪ੍ਰਗਟ ਸਿੰਘ ਅਤੇ ਇੰਦਰਬੀਰ ਸਿੰਘ ਬੁਲਾਰੀਆ ਨੂੰ ਪਾਰਟੀ ਚੋਂ ਕੀਤਾ ਮੁਅੱਤਲ। ਪਾਰਟੀ ਵਿਰੋਧੀ ਗਤੀਵਿਧੀਆਂ ਤੇ ਅਨੁਸ਼ਾਸਨ ਭੰਗ ਕਰਨ ਦੇ ਇਲਜ਼ਾਮਾਂ ਕਾਰਨ ਸਸਪੈਂਡ ਕੀਤਾ ਗਿਆ। ਦੋਹੇ ਵਿਧਾਇਕਾਂ ਨੇ ਇਸ ਕਾਰਵਾਈ ਬਾਰੇ ਜਾਣਕਾਰੀ ਨਾ ਹੋਣ ਦੀ ਕਹੀ ਗੱਲ। ਨਵਜੋਤ ਸਿੰਘ ਸਿੱਧੂ ਨਹੀਂ ਹੋਣਗੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਹੁਦੇ ਦੇ ਉਮੀਦਵਾਰ, ਸੂਤਰਾਂ ਦੇ ਹਵਾਲੇ ਤੋਂ ਖਬਰ। ਸਿੱਧੂ ਹੋ ਸਕਦੇ ਨੇ ਆਪ ਦੇ ਸਟਾਰ ਪ੍ਰਚਾਰਕ। ਹਾਲਾਂਕਿ ਸਿੱਧੂ ਦੇ ਆਪ ਵਿੱਚ ਸ਼ਾਮਿਲ ਹੋਣ ਦੀ ਫਿਲਹਾਲ ਨਹੀਂ ਹੋਈ ਹੈ ਪੁਸ਼ਟੀ। ਆਮ ਆਦਮੀ ਪਾਰਟੀ ਨੇ ਮਾਫ ਕਰਾਇਆ ਪਠਾਨਕੋਟ ਅੱਤਵਾਦੀ ਹਮਲੇ ਦਾ ਖਰਚ। ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਚਿੱਠੀ ਲਿਖ ਕੇ ਭਗਵੰਤ ਮਾਨ ਵੱਲੋਂ ਮਾਰਚ ਮਹੀਨੇ 'ਚ ਕੀਤੀ ਗਈ ਗੁਜ਼ਾਰਿਸ਼ ਦਾ ਦਿੱਤਾ ਜਵਾਬ। ਪਠਾਨਕੋਟ ਹਮਲੇ ਤੇ ਆਇਆ ਸੀ ਕਰੀਬ 7 ਕਰੋੜ ਦਾ ਖਰਚਾ। 2017 ਦੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਜਾਰੀ ਹੋਣ ਵਾਲੀ ਪਹਿਲੀ ਸੂਚੀ ਤੇ ਸਸਪੈਂਸ। ਨਵਜੋਤ ਸਿੱਧੂ ਦੇ ਆਪ 'ਚ ਸ਼ਾਮਲ ਹੋਣ ਦੇ ਰੌਲੇ ਨੇ ਰੋਕੀ ਆਪ ਦੇ ਉਮੀਦਵਾਰਾਂ ਦੀ ਪਹਿਲੀ ਸੂਚੀ। ਪਹਿਲਾਂ 20 ਜੁਲਾਈ ਨੂੰ ਜਾਰੀ ਹੋਣੀ ਸੀ। ਅਗਲੀ ਤਾਰੀਖ ਬਾਰੇ ਹਾਲੇ ਕੋਈ ਜਾਣਕਾਰੀ ਨਹੀਂ। ਲੁਧਿਆਣਾ 'ਚ ਦਰਖਤ ਨਾਲ ਕੁੜੀ ਦੀ ਲਟਕਦੀ ਲਾਸ਼ ਦਾ ਮਾਮਲਾ ਸੁਲਝਿਆ। ਕੁੜੀ ਦੇ ਪਿਤਾ ਤੇ ਮਾਮੇ ਨੇ ਕੀਤਾ ਸੀ ਕਤਲ। ਦੋਹੇ ਮੁਲਜ਼ਮ ਪੁਲਿਸ ਨੇ ਕੀਤੇ ਗ੍ਰਿਫਤਾਰ। ਪ੍ਰੇਮ ਸਬੰਧਾਂ ਦਾ ਸ਼ੱਕ ਬਣਿਆ 22 ਸਾਲਾ ਕੁੜੀ ਦੇ ਕਤਲ ਦਾ ਕਾਰਨ। 16 ਜੁਲਾਈ ਨੂੰ ਪਿੰਡ ਲਾਡੋਵਾਲ ਨੇੜੇ ਸਫੈਦੇ ਦੇ ਦਰਖਤ ਨਾਲ ਲਟਕਦੀ ਮਿਲੀ ਸੀ ਲਾਸ਼।